ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya, ਮੈਂ ਤੁਹਾਡਾ ਆਪਣਾ ਵਿਕਰਮ ਸਿੰਘ। ਗੱਲ ਕरें ਲੁਧਿਆਣਾ ਨੂੰ, ਲੁਧਿਆਣਾ ਵਿੱਚ ਜਿਹੜੇ ਮੇਲੇ ਲੱਗੇ ਨੇ, ਗਰਮੀਆਂ ਨੂੰ ਦੇਖਦੇ ਹੋਏ ਮੇਲੇ ਲਾਏ ਗਏ ਨੇ ਗਲਾਡਾ ਦੇ ਵਿੱਚ ਤੇ ਦੂਜਾ ਲਾਇਆ ਗਿਆ ਸਰਕਟ ਵਿੱਚ। ਔਰ ਦੇਖਣਾ ਇਹ ਹੈ ਕਿ ਝੂਲਾ ਚਲਾਉਣ ਦੀ ਜਿਹੜੀ ਇਹਨਾਂ ਕੋਲ ਪਰਮਿਸ਼ਨ ਨੇ, ਜਿਹੜਾ ਕਿਤੇ ਨਾ ਕਿਤੇ ਦੇਖਿਆ ਜਾਵੇ ਪ੍ਰਸ਼ਾਸਨ ਦੀ ਵੱਡੀ ਅਣਗਹਿਲੀ ਸਾਹਮਣੇ ਆ ਰਹੀ ਹੈ। ਇਹਨਾਂ ਨੂੰ ਕਿਉਂ ਨਹੀਂ ਦਿੱਤਾ ਗਿਆ ਜਾਂ ਇਹਨਾਂ ਨੇ ਲਿੱਤਾ ਨਹੀਂ ਗਿਆ? ਉਹ ਠੇਕੇਦਾਰ ਨਾਲ ਗੱਲਬਾਤ ਕੀਤੀ, ਠੇਕੇਦਾਰ ਮੌਕੇ ਤੇ ਮੌਜੂਦ ਨਹੀਂ ਮਿਲਿਆ ਕਿ ਅੱਜ ਆ ਜਿਓ, ਕੱਲ੍ਹ ਆ ਜਿਓ। ਰਕੇਸ਼ ਸ਼ਰਮਾ ਜੀ।
ਹਾਂਜੀ ਹਾਂਜੀ।
ਸਰ ਨਮਸਕਾਰ ਜੀ।
ਨਮਸਕਾਰ।
ਵਿਕਰਮ ਸੈਣੀ ਗੱਲ ਕਰ ਰਿਹਾ ਸਰ, ਪੱਤਰਕਾਰ।
ਕਿਹੜੇ ਸ਼ਹਿਰ ਤੋਂ ਬੋਲ ਰਹੇ ਵੀਰ ਜੀ?
ਲੁਧਿਆਣਾ ਤੋਂ ਜੀ।
ਅੱਛਾ, ਲੁਧਿਆਣੇ ਤੋਂ ਬੋਲ ਰਹੇ ਹੋ। ਕੋਈ ਗੱਲ ਨਹੀਂ ਵੀਰੇ, ਮੈਂ ਕੱਲ੍ਹ ਆਊਂਗਾ, ਕੱਲ੍ਹ ਫੋਨ ਕਰ ਲਈ, ਫਿਰ ਕੱਲ੍ਹ ਮਿਲ ਲਾਂਗੇ ਸ਼ਾਮੀ ਛੇ ਕੁ ਵਜੇ, ਐਸੇ ਇਸ ਕੁ ਵੇਲੇ ਕਰ ਲਈਓ। ਮੇਰੀ ਵੀਰੇ ਸਿਹਤ ਨਹੀਂ, ਸੌਰੀ ਹੈ, ਮੇਰੀ ਸਿਹਤ ਨਹੀਂ ਠੀਕ ਹੈਗੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ।
ਠੀਕ ਨਹੀਂ, ਤੁਸੀਂ ਕੱਲ੍ਹ ਆਓ।
ਸਰ ਆਪਣੀ ਕੱਲ੍ਹ ਗੱਲ ਹੋਈ ਸੀ, ਤੁਸੀਂ ਕਹਿੰਦੇ ਸੀ ਛੇ ਵਜੇ ਮੈਨੂੰ ਦੁਬਾਰਾ ਫੋਨ ਕਰ ਲਿਓ।
ਮੈਂ ਭਾਜੀ ਆਇਆ ਨਹੀਂ, ਮੈਂ ਆ ਕੇ ਤੁਹਾਨੂੰ ਰਿੰਗ ਕਰ ਦਾਂਗਾ, ਫਿਰ ਆਪਾਂ ਮਿਲਦੇ ਆ ਵੀਰੇ।
ਮੈਂ ਕਿਹਾ ਫੋਨ ਤੇ ਤੁਸੀਂ ਦੱਸ ਦਿੰਦੇ ਸਾਨੂੰ।
ਮੈਂ ਕਿਹਾ ਕੋਈ ਗੱਲ ਹੀ ਨਹੀਂ ਯਾਰ, ਮੈਂ ਆਣਾ ਹੀ ਅੱਜ ਲੁਧਿਆਣੇ।
ਬਾਰੇ ਦੇ ਵਿੱਚ ਅਸੀਂ ਮਨਪ੍ਰੀਤ ਪੀਡਬਲਯੂਡੀ ਮਨਪ੍ਰੀਤ ਦੇ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਕਾਰਨੀਵਾਲ ਮੇਲਾ ਲੱਗਿਆ ਹੋਇਆ ਹੈ, ਸਿੰਗਾਪੁਰ ਕਾਰਨੀਵਾਲ।
ਜੀ ਸਰ। ਜੀ।
ਸਰ ਇੱਥੇ ਝੂਲੇ ਜਿਹੜੇ ਚਲਾਏ ਜਾ ਰਹੇ ਨੇ, ਕੀ ਇਹਨਾਂ ਕੋਲ ਪਰਮਿਸ਼ਨ ਹੈ ਇਸ ਚੀਜ਼ ਦੀ, ਫਿਟਨੈੱਸ ਸਰਟੀਫਿਕੇਟ?
ਜੀ। ਸਰ, ਫਿਟਨੈੱਸ ਸਰਟੀਫਿਕੇਟ ਨਹੀਂ ਸਰ, ਸਾਡੇ ਕੋਲੋਂ ਕੋਈ ਨਹੀਂ ਗਿਆ ਫਿਟਨੈੱਸ ਸਰਟੀਫਿਕੇਟ।
ਸਰ ਅੱਜ ਜਦੋਂ ਪੁੱਛਿਆ ਗਿਆ ਕਿ ਤਿੰਨ ਦਿਨ ਹੋ ਗਏ ਮੇਲਾ ਚੱਲਦੇ ਨੂੰ, ਲੇਕਿਨ ਇਹਨਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਕਿ ਮਾਲਕ ਨੂੰ ਪਤਾ ਹੋਏਗਾ।
ਜੀ। ਸਰ ਨਹੀਂ, ਮਾਲਕ ਨੂੰ ਤਾਂ ਅਸੀਂ ਪਹਿਲਾਂ ਦੱਸਦੇ ਹਾਂ ਜਦੋਂ ਇਹ ਪਰਮਿਸ਼ਨ ਲੈਣ ਆਉਂਦੇ ਆ ਸਾਡੇ ਕੋਲ ਮੇਲਾ ਲਾਉਣ ਦੀ।
ਹਾਂਜੀ।
ਤੇ ਉਦੋਂ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਹੁੰਦੇ ਆ ਵੀ ਜਦੋਂ ਤੁਹਾਡੇ ਝੂਲੇ ਫਿੱਟ ਹੋ ਗਏ ਤਾਂ ਸਾਨੂੰ ਦੱਸ ਦਿੱਤਾ ਜਾਵੇ ਮਹਿਕਮੇ ਨੂੰ, ਫਿਰ ਅਸੀਂ ਚੈੱਕ ਝੂਲੇ ਚੈੱਕ ਕਰਕੇ ਫਿਟਨੈੱਸ ਸਰਟੀਫਿਕੇਟ ਦੇਣਾ ਹੁੰਦਾ।
ਸਰ ਜੇ ਮੰਨ ਲਓ ਕੱਲ੍ਹ ਨੂੰ ਕੋਈ ਹਾਦਸਾ ਵਾਪਰਦਾ, ਕੌਣ ਜ਼ਿੰਮੇਵਾਰ ਹੈ ਜੀ ਇਹਦੇ?
ਠੇਕੇਦਾਰ, ਠੇਕੇਦਾਰ ਜ਼ਿੰਮੇਵਾਰ ਆ।
ਠੇਕੇਦਾਰ?
ਹਾਂਜੀ, ਸਿੱਧਾ ਠੇਕੇਦਾਰ ਜ਼ਿੰਮੇਵਾਰ ਆ, ਕਿਉਂਕਿ ਸਾਡੇ ਮਹਿਕਮੇ ਤੋਂ ਜਦੋਂ ਤੱਕ ਪਰਮਿਸ਼ਨ ਨਹੀਂ ਲੈਂਦੇ ਮਹਿਕਮਾ ਉਦੋਂ ਉਹਨਾਂ ਚਿਰ ਜ਼ਿੰਮੇਵਾਰੀ ਨਹੀਂ ਚੱਕਦਾ।
ਤੁਹਾ- ਤੁਹਾਡੇ ਮਹਿਕਮੇ ਦੇ ਵਿੱਚ ਤੁਸੀਂ ਦਿੰਦੇ ਹੋ?
ਹਾਂਜੀ, ਸਾਡੇ ਹੈਗੇ ਆ ਟੈਕਨੀਸ਼ੀਅਨ ਅੰਕੁਸ਼ ਕੁਮਾਰ, ਬਾਕੀ ਸਾਡੇ ਅਫਸਰ ਨੇ ਉਹ ਰਿਪੋਰਟ ਭੇਜਦੇ ਆ ਉੱਪਰ ਐਸਐਮ ਸਾਹਿਬ ਨੂੰ।
ਅੱਛਾ ਜੀ।
ਹਾਂਜੀ, ਫਿਰ ਉੱਪਰੋਂ ਸਰਟੀਫਿਕੇਟ ਆਉਂਦਾ ਜੀ। ਪਹਿਲਾਂ ਝੂਲੇ ਅਸੀਂ ਚੈੱਕ ਕਰਦੇ ਹਾਂ, ਫਿਰ ਦਫ਼ਤਰ ਜਾ ਕੇ ਸਾਰਾ ਅਫਸਰਾਂ ਸਾਹਿਬਾਨਾਂ ਨੂੰ ਦੱਸ ਕੇ ਫਿਰ ਸਰਟੀਫਿਕੇਟ ਬਣਦਾ ਜੀ।
ਹਾਂਜੀ। ਖਬਰ ਚੱਲਣ ਤੋਂ ਬਾਅਦ ਇਸੇ ਤਰੀਕੇ ਨਾਲ ਜੇ ਠੇਕੇਦਾਰ ਆਪਣਾ ਪੱਖ ਰੱਖਣਾ ਚਾਹੇਗਾ ਤੇ ਉਹ ਵੀ ਜ਼ਰੂਰ ਰੱਖ ਸਕਦਾ ਹੈ। ਜੇ ਉਹਦੇ ਕੋਲ ਫਿਟਨੈਸ ਸਰਟੀਫਿਕੇਟ ਆ, ਉਹ ਵੀ ਸਾਨੂੰ ਦਿਖਾ ਸਕਦਾ ਹੈ। ਫਿਰ ਖਬਰ ਇਸੇ ਤਰੀਕੇ ਨਾਲ ਦੁਬਾਰਾ ਚਲਾਈ ਜਾਏਗੀ। ਸਾਡਾ ਮਕਸਦ ਇਹ ਨਹੀਂ ਕਿਸੇ ਦਾ ਅੰਸ਼ ਖਰਾਬ ਕਰਨਾ, ਕਿਸੇ ਦੇ ਕੰਮਕਾਜ ਦੇ ਵਿੱਚ ਦਖਲ ਦੇਣਾ। ਸਾਡਾ ਮਕਸਦ ਸੁਰੱਖਿਆ ਨੂੰ ਲੈ ਕੇ ਲੋਕਾਂ ਦੀ ਇਹ ਤਾਂ ਖਬਰ ਚਲਾਈ ਜਾ ਰਹੀ ਹੈ ਕਿਉਂਕਿ ਸਾਨੂੰ ਪਤਾ ਲੱਗਿਆ ਕਿ ਇਹਨਾਂ ਕੋਲ ਫਿਟਨੈਸ ਸਰਟੀਫਿਕੇਟ ਨਹੀਂ ਹੈ।